HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਹੁਸ਼ਿਆਰਪੁਰ 'ਚ ਦਿਨ ਪ੍ਰਤੀ ਦਿਨ ਵੱਧ ਰਹੇ ਨਾਜਾਇਜ਼ ਕਬਜ਼ਿਆਂ ਦੇ ਮੁੱਦੇ ਤੇ, ਕਿਉਂਕਿ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਦਿਨ ਪ੍ਰਤੀ ਦਿਨ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇੰਨੀ ਕੁ ਜ਼ਿਆਦਾ ਵੱਧ ਰਹੀ ਹੈ, ਜਿਸ ਨਾਲ ਨਾਜਾਇਜ਼ ਕਬਜ਼ਿਆਂ ਦੇ ਨਾਲ ਨਾਲ ਟ੍ਰੈਫਿਕ ਸਮੱਸਿਆ ਵੀ ਉਸ ਦੇ ਨਾਲ ਵੱਧ ਰਹੀ ਹੈ। ਤੇ ਇਸ ਦਾ ਆਮ ਲੋਕਾਂ ਦੇ ਵਿੱਚ ਵੀ ਆਮ ਤੌਰ ਤੇ ਚਰਚਾ ਜਿਹੜੀ ਉਹ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਛਿੜਦੀ ਹੈ ਕਿ ਆਖਰਕਾਰ ਨਗਰ ਨਿਗਮ ਜਾਂ ਹੁਸ਼ਿਆਰਪੁਰ ਪ੍ਰਸ਼ਾਸਨ ਨਾਜਾਇਜ਼ ਕਬਜ਼ਿਆਂ ਤੇ ਕੋਈ ਕਾਰਵਾਈ ਕਿਉਂ ਨਹੀਂ ਕਰ ਰਿਹਾ। ਦੂਜੇ ਪਾਸੇ ਜੇਕਰ ਆਪਾਂ ਨਗਰ ਨਿਗਮ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਨਗਰ ਨਿਗਮ ਹੁਸ਼ਿਆਰਪੁਰ ਦੀ ਜਿਹੜੀ ਸੁਸਤ ਕਾਰਵਾਈ ਹੈ ਉਹ ਕਈ ਵਾਰ ਨਾਜਾਇਜ਼ ਕਬਜ਼ਿਆਂ ਤੇ ਵੇਖਣ ਨੂੰ ਵੀ ਸਾਹਮਣੇ ਆਈ ਹੈ, ਤੇ ਪਰੰਤੂ ਉਸ ਕਾਰਵਾਈ ਤੋਂ ਤੁਰੰਤ ਚੰਦ ਕੁ ਮਿੰਟਾਂ ਬਾਅਦ ਹੀ ਹੁਸ਼ਿਆਰਪੁਰ ਸ਼ਹਿਰ ਦਾ ਜਿਹੜਾ ਹਾਲ ਹੈ ਉਹ ਮੁੜ ਤੋਂ ਪਹਿਲਾਂ ਵਾਂਗ ਬਲਕਿ ਨਾਜਾਇਜ਼ ਕਬਜ਼ਿਆਂ ਦੀ ਜਿਸ ਤਰ੍ਹਾਂ ਦੀ ਪਹਿਲਾਂ ਵਾਂਗ ਭਰਮਾਰ ਹੁੰਦੀ ਹੈ ਉਸੇ ਤਰ੍ਹਾਂ ਦਾ ਉਹ ਹੋ ਜਾਂਦਾ ਹੈ। ਸੋ ਇਸ ਲਈ ਕਿਤੇ ਨਾ ਕਿਤੇ ਇਕੱਲੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਦੋਸ਼ੀ ਠਹਿਰਾਉਣਾ ਠੀਕ ਨਹੀਂ ਹੋਵੇਗਾ। ਉਸ ਲਈ ਜ਼ਿੰਮੇਵਾਰੀ ਬਣਦੀ ਹੈ, ਜਵਾਬਦੇਹੀ ਬਣਦੀ ਹੈ ਆਮ ਪਬਲਿਕ ਦੀ, ਉਹਨਾਂ ਦੁਕਾਨਦਾਰਾਂ ਦੀ ਜੋ ਕਿ ਆਪਣੀ ਦੁਕਾਨਦਾਰੀ ਦੇ ਸਿਰ ਤੋਂ ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ ਨੇ। ਪਰੰਤੂ ਉੱਥੇ ਹੀ ਸਾਡੀਆਂ ਸਾਰਿਆਂ ਦੀਆਂ ਕੁਝ ਜ਼ਿੰਮੇਵਾਰੀਆਂ ਵੀ ਬਣਦੀਆਂ ਨੇ ਕਿ ਅਸੀਂ ਹੁਸ਼ਿਆਰਪੁਰ ਪ੍ਰਸ਼ਾਸਨ ਦਾ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦਾ ਬੀੜਾ ਚੁੱਕੀਏ ਜਾਂ ਆਪਣੀ ਜ਼ਿੰਮੇਵਾਰੀ ਨੂੰ ਸਮਝੀਏ। ਤੇ ਇਸੇ ਮੁੱਦੇ ਨੂੰ ਲੈ ਕੇ ਅੱਜ ਹੁਸ਼ਿਆਰਪੁਰ ਨਿਊਜ਼ ਅਦਾਰੇ ਵੱਲੋਂ ਨਗਰ ਨਿਗਮ ਦੇ ਕਮਿਸ਼ਨਰ ਮੈਡਮ ਅਮਨਦੀਪ ਕੌਰ ਨਾਲ ਵੀ ਗੱਲਬਾਤ ਹੋਈ ਹੈ, ਜਿਨ੍ਹਾਂ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਹੁਸ਼ਿਆਰਪੁਰ ਨਿਊਜ਼ ਅਦਾਰੇ ਨੂੰ ਮੁਹੱਈਆ ਕਰਵਾਈ ਗਈ ਹੈ ਕਿ ਸਮੇਂ-ਸਮੇਂ ਤੇ ਜਿਹੜੀ ਨਗਰ ਨਿਗਮ ਹੁਸ਼ਿਆਰਪੁਰ ਦੁਕਾਨਦਾਰਾਂ ਨੂੰ, ਮਾਰਕੀਟ ਵਾਲਿਆਂ ਨੂੰ ਜਾਗਰੂਕਤਾ ਕਰਨ ਦੇ ਲਈ ਉਹਨਾਂ ਦੇ ਨਾਲ ਮੀਟਿੰਗਸ ਵੀ ਕਰਦਾ ਹੈ ਤੇ ਉਹਨਾਂ ਦੀਆਂ ਜਿਹੜੀਆਂ ਤਹਿਬਜ਼ਾਰੀ ਟੀਮਾਂ ਨੇ ਉਹ ਸਮੇਂ-ਸਮੇਂ ਤੇ ਕਾਰਵਾਈਆਂ ਵੀ ਕਰਦੀਆਂ ਨੇ, ਤੇ ਜਿਨ੍ਹਾਂ ਦੁਕਾਨਦਾਰਾਂ ਵੱਲੋਂ ਸੜਕਾਂ ਤੇ ਨਾਜਾਇਜ਼ ਕਬਜ਼ਾ ਕੀਤਾ ਹੁੰਦਾ ਉਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਜਾਂਦਾ ਹੈ। ਪਰੰਤੂ ਦੂਜੇ ਪਾਸੇ ਜੇਕਰ ਆਪਾਂ ਦੁਕਾਨਦਾਰਾਂ ਦੀ ਗੱਲ ਕਰੀਏ, ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿਆਂਗਾ। ਹੁਸ਼ਿਆਰਪੁਰ ਬਹਾਦਰਪੁਰ ਚੌਂਕ ਤੋਂ ਲੈ ਕੇ ਕਮਾਲਪੁਰ ਚੌਂਕ ਤੱਕ ਦੀ ਆਪਾਂ ਤਸਵੀਰ ਵੇਖਦੇ ਹਾਂ ਤਾਂ ਦੁਕਾਨਦਾਰਾਂ ਦਾ ਕਬਜ਼ਾ ਹੈ ਉਹ ਸੜਕ ਦੇ ਅੱਧ ਵਿਚਕਾਰ ਤੱਕ ਪਹੁੰਚ ਜਾਂਦਾ ਹੈ। ਖਾਸ ਕਰ ਘੰਟਾ ਘਰ ਚੌਂਕ ਜੋ ਮੁੱਖ ਚੌਂਕ ਹੈ ਹੁਸ਼ਿਆਰਪੁਰ ਦਾ, ਜਿਸ ਨੂੰ ਦਿਲ ਵੀ ਕਿਹਾ ਜਾਂਦਾ ਹੈ, ਉਸ ਥਾਂ ਤੇ ਅਸੀਂ ਆਮ ਹੀ ਨਾਜਾਇਜ਼ ਕਬਜ਼ੇ ਹੈ ਉਹ ਵੱਡੇ ਪੱਧਰ ਤੇ ਵੇਖ ਸਕਦੇ ਹਾਂ। ਹਾਲਾਂਕਿ ਦੁਕਾਨਦਾਰਾਂ ਵੱਲੋਂ ਇੱਕ ਦੂਜੇ ਦੀਆਂ ਸ਼ਿਕਾਇਤਾਂ ਵੀ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਪਰੰਤੂ ਉਹਨਾਂ ਦੁਕਾਨਦਾਰਾਂ ਦੀ ਆਪਣੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਨਾਜਾਇਜ਼ ਕਬਜ਼ੇ ਨਾ ਕਰਨ, ਪ੍ਰਸ਼ਾਸਨ ਦਾ ਸਹਿਯੋਗ ਕਰਨ। ਉੱਥੇ ਹੀ ਜੇਕਰ ਆਪਾਂ ਨਗਰ ਨਿਗਮ ਦੀ ਇੱਕ ਨਾਕਾਮਯਾਬੀ ਦੀ ਗੱਲ ਕਰੀਏ ਤਾਂ ਨਗਰ ਨਿਗਮ ਦੀ ਨਾਕਾਮੀ ਇਹ ਹੈ ਕਿ ਉਹਨਾਂ ਨੇ ਪੁਰਾਣੇ ਨਾਜਾਇਜ਼ ਕਬਜ਼ੇ ਤਾਂ ਕੀ ਹਟਾਉਣੇ ਨੇ, ਬਲਕਿ ਹੁਸ਼ਿਆਰਪੁਰ ਸ਼ਹਿਰ ਅੱਜ ਨਾਜਾਇਜ਼ ਕਬਜ਼ਾ ਧਾਰਕਾਂ ਦਾ ਮਨਪਸੰਦ ਦਾ ਸ਼ਹਿਰ ਬਣ ਚੁੱਕਿਆ ਹੈ, ਜਿਸ ਦਾ ਜਿੱਥੇ ਦਿਲ ਕਰਦਾ ਉਹ ਆਪਣੀ ਰੇਹੜੀ ਫੜੀ ਲਗਾ ਲੈਂਦਾ ਹੈ, ਜਿਸ ਦਾ ਜਿੱਥੇ ਦਿਲ ਕਰਦਾ ਉਹ ਆਪਣਾ ਖੋਖਾ ਲਗਾ ਲੈਂਦਾ ਹੈ। ਆਪਾਂ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਦੀ ਗੱਲ ਕਰੀਏ, ਚੰਡੀਗੜ੍ਹ ਚੌਂਕ ਤੋਂ ਲੈ ਕੇ ਜਦੋਂ ਆਪਾਂ ਇਸਲਾਮਾਬਾਦ ਤੱਕ ਜਾਂ ਡੀਏਵੀ ਕਾਲਜ ਤੱਕ ਜਾਂ ਆਪਾਂ ਮਾਲਪੁਰ ਅੱਡੇ ਤੱਕ ਪਹੁੰਚਦੇ ਹਾਂ ਤਾਂ ਉੱਥੋਂ ਤੱਕ ਨਜਾਇਜ਼ ਕਬਜ਼ਿਆਂ ਦੀ ਭਰਮਾਰ ਦੇ ਵਿੱਚ ਦਿਨ ਪ੍ਰਤੀ ਦਿਨ ਚੋਖਾ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। ਪਰੰਤੂ ਨਗਰ ਨਿਗਮ ਹੁਸ਼ਿਆਰਪੁਰ ਦੀ ਕੀ ਮਜਬੂਰੀ ਹੈ, ਉਹ ਕਿਉਂ ਨਹੀਂ ਸਖਤਾਈ ਦੇ ਨਾਲ ਇਹਨਾਂ ਨਜਾਇਜ਼ ਕਬਜ਼ਾ ਧਾਰਕਾਂ ਤੇ ਕਾਰਵਾਈ ਕਰਦੀ? ਖੈਰ, ਇਸ ਦਾ ਜਵਾਬ ਤਾਂ ਨਗਰ ਨਿਗਮ ਹੀ ਦੇ ਸਕਦਾ ਹੈ, ਪਰੰਤੂ ਜਦੋਂ ਅੱਜ ਕਮਿਸ਼ਨਰ ਅਮਨਦੀਪ ਕੌਰ ਨੂੰ ਅਦਾਰਾ HoshiarPurNews ਨੇ ਸਵਾਲ ਕੀਤਾ ਹੈ ਕਿ ਤੁਹਾਡੇ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਕਿ ਤੁਸੀਂ ਸਖਤ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੇ, ਤਾਂ ਉਹਨਾਂ ਦਾ ਸਿੱਧਾ ਜਵਾਬ ਹੈ ਕਿ ਨਗਰ ਨਿਗਮ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਰਾਜਨੀਤਿਕ ਪ੍ਰੈਸ਼ਰ ਨਹੀਂ ਹੈ, ਨਾ ਹੀ ਰਾਜਨੀਤਿਕ ਕੋਈ ਪ੍ਰਭਾਵ ਹੈ। ਤੇ ਉਹਨਾਂ ਵੱਲੋਂ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ, ਰੋਜ਼ਾਨਾ ਦੇ ਦਿਨਾਂ ਦੇ ਵਿੱਚ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ ਨੇ, ਸਮਾਨ ਵੀ ਜ਼ਬਤ ਕੀਤਾ ਜਾਂਦਾ ਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ। ਪਰੰਤੂ ਵੱਡਾ ਸਵਾਲ ਇਹ ਹੈ ਕਿ ਜੇਕਰ ਸੱਚਮੁੱਚ ਨਗਰ ਨਿਗਮ ਸਖਤਾਈ ਦਿਖਾ ਰਿਹਾ ਉਹਨਾਂ ਨਜਾਇਜ਼ ਕਬਜ਼ਾ ਧਾਰਕਾਂ ਤੇ, ਤਾਂ ਫਿਰ ਵੀ ਉਹਨਾਂ ਨਜਾਇਜ਼ ਕਬਜ਼ਾ ਧਾਰਕਾਂ ਦੇ ਵਿੱਚ ਨਗਰ ਨਿਗਮ ਦਾ ਡਰ ਭੈ ਕਿਉਂ ਨਹੀਂ ਪਾਇਆ ਜਾ ਰਿਹਾ? ਕਿਉਂਕਿ ਇੱਥੇ ਆਖਿਰ ਦੇ ਵਿੱਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਆਮ ਤੌਰ ਤੇ ਅਸੀਂ ਵੇਖਦੇ ਹਾਂ ਕਿ ਜੀ ਜੋ ਵੀ ਦੁਕਾਨਦਾਰ ਹੈ, ਹਰ ਇੱਕ ਦੀ ਅੱਜ ਕੱਲ੍ਹ, ਅੱਜ ਦੇ ਸਮੇਂ ਦੇ ਵਿੱਚ ਖਾਸ ਕਰ ਕਿਤੇ ਨਾ ਕਿਤੇ ਪਹੁੰਚ ਜ਼ਰੂਰ ਹੈ। ਸੋ ਕਿਤੇ ਇਹ ਤਾਂ ਨਹੀਂ ਕਿ ਆਪਣੀ ਉਹ ਪਹੁੰਚ ਦਾ ਨਜਾਇਜ਼ ਫਾਇਦਾ ਚੁੱਕਦਿਆਂ ਹੋਇਆਂ ਸੜਕਾਂ ਤੇ ਵੀ ਉਹ ਨਜਾਇਜ਼ ਕਬਜ਼ੇ ਬਿਨਾਂ ਕਿਸੇ ਡਰ ਭੈ ਤੋਂ ਕਰ ਰਿਹਾ? ਸੋ ਅਖੀਰ ਦੇ ਵਿੱਚ ਮੈਂ ਅਪੀਲ ਵੀ ਕਰਨਾ ਚਾਹਾਂਗਾ ਕਿ ਹੁਸ਼ਿਆਰਪੁਰ ਪ੍ਰਸ਼ਾਸਨ, ਹੁਸ਼ਿਆਰਪੁਰ ਨਗਰ ਨਿਗਮ ਇਕੱਲਿਆਂ ਦੀ ਜ਼ਿੰਮੇਵਾਰੀ ਨਹੀਂ ਹੈ, ਇਹ ਆਮ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ, ਇਹ ਦੁਕਾਨਦਾਰਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਅਸੀਂ ਸਰਕਾਰੀ ਹਦਾਇਤਾਂ ਦੀ ਇਨਬਿਨ ਪਾਲਣਾ ਕਰੀਏ, ਜਿਸ ਦਾ ਕਿ ਆਮ ਲੋਕਾਂ ਨੂੰ ਕੋਈ ਵੀ ਖਮਿਆਜ਼ਾ ਨਾ ਭੁਗਤਣਾ ਪਏ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ HoshiarPurNews ਦੇ ਨਾਲ।